ਓਕੇ।
ਥੱਲੋਂ ਹੀ, ਮਤਲਬ ਜਦੋਂ ਤੁਹਾਡੇ ਬੱਚੇ ਛੋਟੇ ਛੋਟੇ ਹੁੰਦੇ ਨੇ, ਹੁਣ ਸਾਡਾ ਬੱਚਾ ਹੈਗਾ, ਉਹ ਹਲੇ ਦੋ ਸਾਲ ਦਾ ਹੀ ਹੈ, ਉਹ ਝਾੜੂ ਮਾਰਦਾ ਤਾਂ ਮੈਂ ਉਹਨੂੰ ਕਹਿੰਦੀ, ਮਾਰ, ਕੋਈ ਗੱਲ ਨਹੀਂ, ਤੂੰ ਇੱਥੋਂ ਵੀ ਕੱਢ ਦੇ, ਇੱਥੋਂ ਵੀ ਕੱਢ ਦੇ। ਉਹ ਸ਼ੁਰੂ ਤੋਂ, ਮਤਲਬ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਡੈਰੋਗੇਟਰੀ ਬਣਾ ਦਿੰਦੇ ਹਾਂ, ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਠੀਕ ਹੈ, ਸਾਡਾ ਜਿਹੜਾ ਨਾਰਮਲ ਕੰਮ ਹੈ, ਅਸੀਂ ਘਰ 'ਚ ਸਾਡੇ ਕੰਮ ਵਾਲੀਆਂ ਜਿਹੜੀਆਂ ਲੇਡੀਜ਼ ਹੈ, ਉਹ ਆਉਂਦੀਆਂ ਨੇ, ਸਾਡੀ ਹੈਲਪ ਕਰਦੀਆਂ ਨੇ, ਸਫਾਈ ਵੀ ਕਰਦੀਆਂ ਨੇ, ਬਰਤਨ ਕਰਦੀਆਂ ਨੇ, ਭਾਂਡੇ ਕਰਦੀਆਂ ਨੇ, ਬਟ ਉਹ ਉਸ ਇਸ ਕਰਕੇ ਹੈ ਕਿਉਂਕਿ ਅਸੀਂ ਜਿਹੜਾ ਹੈਗਾ ਉਹਨਾਂ ਦੀ ਹੈਲਪ ਲੈ ਰਹੇ ਹਾਂ। ਬਟ ਇਹ ਗੱਲ ਨਹੀਂ ਹੈਗੀ ਬੱਚਾ ਜਿਹੜਾ ਮੇਲ ਹੈਗਾ ਪਲੱਸ ਫੀਮੇਲ ਹੈਗੀ ਹੈ, ਇਹਦੇ ਵਿੱਚ ਮੇਲ ਫੀਮੇਲ ਕਰਨਾ ਨਹੀਂ ਹੈਗਾ। ਮੈਨੂੰ ਪਤਾ ਬਹੁਤ ਸਾਰੇ ਘਰਾਂ 'ਚ ਇਦਾਂ ਹੁੰਦਾ, ਤੇ ਅੱਜ ਜੇ ਤੁਸੀਂ ਮੈਨੂੰ ਸੁਣ ਕੇ ਤੇ ਆਪਣੇ ਘਰ 'ਚ ਇਹ ਕਰਨਾ ਬੰਦ ਕਰ ਦੋ ਤੇ ਆਪਣੇ ਜਿਹੜਾ ਬੱਚਾ ਹੈਗਾ, ਬੇਟਾ ਹੈਗਾ, ਉਹਨੂੰ ਵੀ ਲਗਾਓ ਤੇ ਆਪਣੀ ਬੇਟੀ ਹੈਗੀ ਉਹਨੂੰ ਵੀ ਲਗਾਓ, ਤਾਂ ਤੁਸੀਂ ਜਿਹੜਾ ਹੈਗਾ ਆਪਣੀਆਂ ਫਿਊਚਰ ਦੀਆਂ ਜਿਹੜੀਆਂ ਕੁੜੀਆਂ ਨੂੰ ਕਿ ਦਬਾਇਆ ਜਾ ਰਿਹਾ ਹੈ, ਇਨ-ਲਾਜ਼ ਤੰਗ ਕਰਦੇ ਆ ਜਾਂ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਨੇ, ਉਹ ਕਿਉਂ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਉਹਨਾਂ ਤੇ ਡਿਪੈਂਡੈਂਟ ਨੂੰ ਛੱਡ ਕੇ ਚਲੀ ਗਈ ਤਾਂ ਫਿਰ ਉਸ ਤੋਂ ਬਾਅਦ ਮੇਰਾ ਵਾਲੀ ਵਾਰਿਸ ਕੌਣ ਹੈ? ਇਹ ਵਾਲੀ ਵਾਰਿਸ ਸਾਨੂੰ ਆਪ ਆਪਣਾ ਬਣਨਾ ਪਊਗਾ। ਇਹਦੇ ਵਿੱਚ ਜਿਹੜੀ ਐਜੂਕੇਸ਼ਨ ਹੈਗੀ ਆ, ਉਹਦਾ ਐਕਚੁਅਲ ਜਿਹੜਾ ਪਰਪਸ ਹੈਗਾ, ਤੁਸੀਂ ਪੜ੍ਹਾਈ ਜਿਹੜੀ ਕੀਤੀ ਹੈ ਸਾਰੀ, ਉਹਦਾ ਪਰਪਸ ਉਦੋਂ ਹੀ ਸੋਲਵ ਹੋਏਗਾ ਜਦੋਂ ਤੁਸੀਂ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕਰੋਗੇ, ਚਾਹੇ ਉਹ ਇੱਕ ਜੌਬ ਦੇ ਰੂਪ 'ਚ ਹੈ, ਚਾਹੇ ਉਹ ਇੱਕ ਬਿਜ਼ਨਸ ਦੇ ਰੂਪ 'ਚ ਹੈ, ਕਿਸੇ ਵੀ ਸਮਾਲ ਬਿਜ਼ਨਸ ਹੋ ਗਿਆ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਕੁਝ ਚੱਲ ਰਿਹਾ ਹੈ। ਤੇ ਆਪਣੇ ਬੱਚੇ, ਸਪੈਸ਼ਲੀ ਜਿਹੜੀਆਂ ਕੁੜੀਆਂ ਹੈਗੀਆਂ, ਉਹਨਾਂ ਨੂੰ ਤੁਸੀਂ ਇਸ ਕਾਬਿਲ ਬਣਾਓ ਕਿ ਉਹ ਆਪਣੀ ਡਿਗਰੀ ਜਿਹੜੀ ਹੈਗੀ ਆ ਉਹਨੂੰ ਸਹੀ ਕਰਨ, ਉਹ ਐਕਚੁਅਲ ਵੂਮਨ ਐਮਪਾਵਰਮੈਂਟ ਹੋਊਗੀ। ਜਿਹੜੀ ਅਸੀਂ ਸਿਰਫ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਉਹ ਐਮਪਾਵਰਮੈਂਟ ਨਹੀਂ ਹੈ। ਐਜੂਕੇਸ਼ਨ ਤੋਂ ਬਾਅਦ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਜਿਹੜਾ ਹੈਗਾ, ਉਹ ਐਮਪਾਵਰਮੈਂਟ ਹੈ। ਚੌਥੀ ਗੱਲ ਇਹ, ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਜਿੱਦਾਂ ਆਪਾਂ ਯੂਜੂਅਲੀ ਦੇਖਦੇ ਹਾਂ, ਮੇਰੇ ਘਰ 'ਚ ਵੀ ਇਦਾਂ ਹੁੰਦਾ ਸੀ, ਮੰਮੀ ਕਹਿੰਦੇ ਸੀ ਕਿ ਖਾਣਾ ਬਣਾਉਣਾ ਸਿੱਖ ਲੈ, ਸਫਾਈ ਕਰਨਾ ਸਿੱਖ ਲੈ, ਉਹ ਦੂਜੇ ਘਰ ਜਾ ਕੇ ਕੀ ਕਰੇਂਗੀ। ਇਹ ਠੀਕ ਹੈ, ਮਤਲਬ ਇਹ ਲਾਈਫ ਸਕਿੱਲਸ ਹੈ, ਕੁਕਿੰਗ ਲਾਈਫ ਸਕਿੱਲ ਹੈ, ਸਫਾਈ ਕਰਨਾ, ਆਪਣਾ ਆਪ ਦਾ ਖਿਆਲ। ਕੋਈ ਮਤਲਬ ਭਰਾ ਜਾਂ ਭੈਣ ਹੈਗਾ, ਆਪਾਂ ਜਿਹੜਾ ਹੈਗਾ ਬ੍ਰਦਰ ਨੂੰ ਆਪਾਂ ਕਹਿੰਦੇ ਜਾ ਤੂੰ ਚੱਲ ਬਾਹਰ ਖੇਡ ਆ, ਕੁੜੀ ਨੂੰ ਕਹਿੰਦੇ ਨਹੀਂ ਤੂੰ ਬਾਹਰ ਨਹੀਂ ਜਾਣਾ, ਨਹੀਂ ਤੂੰ ਆਹ ਨਹੀਂ ਕਰਨਾ, ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ। ਜਦ ਕਿ ਮੇਰੇ ਪਾਪਾ, ਚਲੋ ਉਹ ਪ੍ਰੋਫੈਸਰ ਹੈਗੇ ਆ, ਪ੍ਰੋਫੈਸਰ ਰਿਟਾਇਰ ਹੋਏ ਆ, ਉਹਨਾਂ ਨੇ ਕਦੇ ਮੈਨੂੰ ਓਪਰਚੁਨਿਟੀ, ਇਸ ਮੁਕਾਮ ਤੇ ਪਹੁੰਚ ਗਈ ਆ, ਬਟ ਸਟਿਲ ਮੈਂ ਵੀ ਉਹ ਚੀਜ਼ਾਂ ਫੇਸ ਕੀਤੀਆਂ ਜਿਹੜੀਆਂ ਇੱਕ ਜਨਰਲ ਵੂਮਨ ਫੇਸ ਕਰਦੀ ਹੈ ਜਾਂ ਜਨਰਲ ਕੁੜੀ ਜਿਹੜੀ ਹੈਗੀ ਹੈ ਇੱਕ ਕੀਤਾ, ਪਰ ਅਸੀਂ ਓਨੇ ਪ੍ਰੋਟੈਕਟਡ ਨਹੀਂ ਸੀਗੇ। ਉਹਨਾਂ ਨੇ ਵੀ ਸਾਨੂੰ ਖੁੱਲੇ ਵਰਲਡ 'ਚ ਛੱਡਿਆ ਤਾਂ ਕਿ ਅਸੀਂ ਇਹ ਦੇਖ ਸਕੀਏ ਕਿ ਜਿੱਦਾਂ ਕਹਿ ਲਓ ਕਿ ਜਾਨਵਰ ਹੁੰਦੇ ਆ, ਉਹ ਆਪਣੇ ਬੱਚਿਆਂ ਨੂੰ ਛੱਡ ਦਿੰਦੇ ਆ। ਜਦੋਂ ਆਪਾਂ, ਬਹੁਤ ਪੁਰਾਣੀ ਇੱਕ ਕਹਾਵਤ ਹੈਗੀ ਹੈ, ਅੱਜ ਵੀ ਉਹ ਬੋਲੀ ਜਾਂਦੀ ਹੈ ਕਿ ਜੇ ਤੁਸੀਂ ਇੱਕ ਬੰਦੇ ਨੂੰ ਐਜੂਕੇਟ ਕਰਦੇ ਹੋ ਤਾਂ ਤੁਸੀਂ ਸਿਰਫ ਇੱਕ ਸਿੰਗਲ ਬੰਦੇ ਨੂੰ ਐਜੂਕੇਟ ਕਰਦੇ ਹੋ, ਐਂਡ ਜੇ ਤੁਸੀਂ ਇੱਕ ਫੀਮੇਲ ਨੂੰ ਐਜੂਕੇਟ ਕਰਦੇ ਹੋ ਤਾਂ ਦਿਸ ਮੀਨਸ ਕਿ ਤੁਸੀਂ ਉਹਦੇ ਪੂਰੇ ਪਰਿਵਾਰ ਨੂੰ, ਪੂਰੇ ਖਾਨਦਾਨ ਨੂੰ ਐਜੂਕੇਟ ਕਰਦੇ ਹੋ। ਇਹ ਗੱਲ ਕਿਉਂ ਬੋਲੀ ਜਾਂਦੀ ਹੈ? ਕਿਉਂਕਿ ਅੱਜ ਜੇ ਮੈਂ ਐਜੂਕੇਟਿਡ ਆ, ਤੁਸੀਂ ਸਾਰੇ ਐਜੂਕੇਟਿਡ ਆ, ਤਾਂ ਤੁਹਾਨੂੰ ਐਜੂਕੇਸ਼ਨ ਦਾ ਜਿਹੜਾ ਪਰਪਸ ਹੈ ਜਾਂ ਜਿਹੜੀ ਮਹੱਤਤਾ ਹੈ ਉਹ ਤੁਹਾਨੂੰ ਪਤਾ ਹੈ, ਤੇ ਤੁਸੀਂ ਕਦੇ ਵੀ ਆਪਣੇ ਬੱਚੇ ਨੂੰ ਇਹ ਨਹੀਂ ਕਹੋਗੇ ਕਿ ਨਾ ਪੜ੍ਹ।
ਤੁਸੀਂ ਹਮੇਸ਼ਾ ਉਹਨਾਂ ਨੂੰ ਕਹੋਗੇ ਕਿ ਬੇਸਿਕ ਐਜੂਕੇਸ਼ਨ ਆਪਣੀ ਕੰਪਲੀਟ ਕਰੋ। ਉਸ ਤੋਂ ਬਾਅਦ ਸਪੈਸ਼ਲੀ ਕੁੜੀਆਂ, ਜਦੋਂ ਜਦੋਂ ਮੈਂ ਹਮੇਸ਼ਾ ਗੱਲ ਕਰਦੀ ਹਾਂ, ਕੋਈ ਵੀ ਵਿਮਨਸ ਡੇ ਹੋਵੇ, ਕੋਈ ਵੀ ਕੁੜੀਆਂ ਦਾ ਫੰਕਸ਼ਨ ਹੋਵੇ, ਕੁਝ ਵੀ ਹੋਵੇ, ਉੱਥੇ ਹਮੇਸ਼ਾ ਕਹਿੰਦੀ ਹਾਂ ਕਿ ਐਜੂਕੇਸ਼ਨ ਲੈ ਕੇ, ਡਿਗਰੀ ਲੈ ਕੇ ਘਰ ਮਰਦ ਦੀ ਬਰਾਬਰੀ ਨਹੀਂ ਕਰ ਸਕਦੇ। ਹਮੇਸ਼ਾ ਇੱਕ ਫਾਈਨੈਂਸ਼ੀਅਲ ਇੰਡੀਪੈਂਡੈਂਸ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫਾਈਨੈਂਸ਼ੀਅਲ ਇੰਡੀਪੈਂਡੈਂਸ ਨਾਲ ਹੀ ਜੇ ਜੇ ਕਿਸੇ ਦਾ ਡਿੱਗਦਾ ਤਾਂ ਉਹਦਾ ਚੱਕਣਾ ਹੈ, ਠੀਕ ਹੈ? ਐਦਾਂ ਨਹੀਂ ਕਰਨਾ ਕਿ ਜੇ ਇਹਦਾ ਡਿੱਗ ਰਿਹਾ ਤਾਂ ਮੈਂ ਇਹਨੂੰ ਹੋਰ ਡੇਗ ਦੇਵਾਂ। ਤੇ ਆਪਣੇ ਆਪਣੇ ਤਾਜ ਜਿਹੜੇ ਹੈਗੇ ਆ, ਵਿਮਨ ਜਿਹੜੀਆਂ ਹੈਗੀਆਂ, ਤਾਂ ਮੈਨੂੰ ਇੰਗਲਿਸ਼ 'ਚ ਕਹਿਣਗੇ ਕਿ you have to adjust each other's crowns. ਤੁਸੀਂ ਸਾਰਿਆਂ ਨੇ ਤਾਜ ਪਾਏ ਹੋਏ ਨੇ ਤੇ ਇੱਕ ਦੂਜੇ ਦੇ ਤਾਜ ਐਡਜਸਟ ਕਰਨੇ ਆ। ਕਦੇ ਵੀ ਇੱਕ ਦੂਜੇ ਦੀ ਜਿਹੜੀ ਅਹ, ਜਿਹਨੂੰ ਕਹਿੰਦੇ ਆ ਨਿਖੇਧੀ ਹੈ ਜਾਂ ਇੱਕ ਦੂਜੇ ਦੇ ਪਿੱਛੇ ਇੱਕ ਦੂਜੇ ਦੀ ਗੱਲ ਹੈ ਜਾਂ ਚੁਗਲੀ ਹੈ, ਉਹ ਨਹੀਂ ਕਰਨੀ ਹੈ। ਸਿਰਫ ਇਸ ਤਰ੍ਹਾਂ ਜਦੋਂ ਆਪਾਂ ਨੂੰ ਕਹਿੰਦੇ ਆ ਨਾ ਸਾਰੇ ਜਣੇ ਔਰਤ ਹੀ ਔਰਤ ਦੀ ਦੁਸ਼ਮਣ ਹੈ, ਉਹ ਇਸੇ ਕਰਕੇ ਕਹਿੰਦੇ ਨੇ, ਕਿਉਂਕਿ ਆਪਾਂ ਕੀ ਕਰਦੇ ਆ, ਆਪਾਂ ਦੂਜਿਆਂ ਦਾ ਕੰਮ ਆਪਾਂ ਕਰ ਰਹੇ ਹਾਂ, ਠੀਕ ਹੈ? ਆਪਾਂ ਆਪਣਾ ਕੰਮ ਹੀ ਕਰਨਾ ਹੈ। ਆਪਣੀਆਂ ਬਹੁਤ ਸਾਰੀਆਂ ਸਟਰਗਲਸ ਹੈ ਜਿਹੜੀਆਂ ਹਲੇ ਵੀ ਆਪਾਂ ਕਰਨੀਆਂ ਹੈ। ਜੇ ਆਪਾਂ ਸੋਚੀਏ ਨਾ ਅਸੀਂ ਸੱਠ ਸਾਲ ਦੇ ਹੋ ਗਏ, ਸਾਡੀਆਂ ਸਟਰਗਲਸ ਖਤਮ ਹੋ ਗਈਆਂ, ਨਹੀਂ ਹੁੰਦੀਆਂ। ਵਿਮਨ ਦੀਆਂ ਸਟਰਗਲਸ ਜਿਹੜੀਆਂ ਹੈਗੀਆਂ, ਉਹ ਮੇਲਸ ਨਾਲੋਂ ਜੇ ਜੇ ਡਬਲ ਨਹੀਂ ਹੈ ਤਾਂ ਐਟਲੀਸਟ ਕੁਝ ਪਰਸੈਂਟੇਜ ਜ਼ਿਆਦਾ ਤਾਂ ਹੈਗੀਆਂ ਹੀ ਹੈ। ਇਸ ਕਰਕੇ ਇੱਕ ਦੂਜੇ ਨੂੰ ਆਪਣੀ ਆਪਣੀ ਸਟਰਗਲ 'ਚ ਆਪਾਂ ਹੈਲਪ ਕਰਨੀ ਹੈ, ਆਪਾਂ ਥੱਲੇ ਨਹੀਂ ਡਿੱਗਣਾ। ਬਸ ਇਹਨਾਂ ਗੱਲਾਂ ਨਾਲ ਮੈਂ ਸਾਰਿਆਂ ਨੂੰ ਹੈਪੀ ਵਿਮਨਸ ਡੇ ਵਿਸ਼ ਕਰੂੰਗੀ। Thank you.
Already ਅੱਠ ਤੋਂ ਨੌਂ ਪਰਸੈਂਟ ਜਿਹੜਾ ਹੈਗਾ ਪੰਜਾਬ, ਜਿਹੜੀ ਸਾਡੀ ਸਟੇਟ ਦੀ ਐਵਰੇਜ ਹੈ, ਉਸ ਤੋਂ ਡਾਊਨ ਚੱਲ ਰਹੇ ਹਾਂ। ਸੋ ਇਸ ਲਈ ਸਾਨੂੰ ਸਾਡੀ ਥੋੜ੍ਹੀ ਗੰਭੀਰਤਾ ਵੱਧ ਜਾਂਦੀ ਹੈ ਇਸ ਟੌਪਿਕ ਤੇ ਕਿ ਸਾਨੂੰ ਪਤਾ ਹੋਵੇ ਕਿ ਇੰਨੀ VOTING ਘੱਟ ਕਿਉਂ ਹੋ ਰਹੀ ਹੈ। ਤਾਂ ਉਹਦੀ ਜਦੋਂ ਅਸੀਂ ਥੋੜ੍ਹਾ ਡਿਟੇਲ 'ਚ ਗਏ, ਅਸੀਂ ਬੂਥ ਲੈਵਲ ਦੇ ਉੱਪਰ ਇਕੱਲੇ ਇਕੱਲੇ ਬੂਥ ਉੱਪਰ ਜਾ ਕੇ ਦੇਖਿਆ ਵੀ ਕਿੱਥੇ VOTING ਜਿਹੜੀ ਘੱਟ ਹੋਈ ਹੈ, ਉਹਦੇ ਰੀਜ਼ਨਸ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹ 'ਚ ਇੱਕ ਰੀਜ਼ਨ ਸਭ ਤੋਂ ਵੱਡਾ ਨਿਕਲ ਕੇ ਆਇਆ, ਜਿਹੜੇ ਫੀਮੇਲ ਵੋਟਰਸ ਆ, ਵੋਟ ਪਾਉਣ ਨਹੀਂ ਜਾ ਰਹੇ।
ਵੋਟਾਂ ਨੂੰ ਲੈ ਕੇ ਅਸੀਂ ਹੱਕ ਮੰਗਿਆ ਸੀ। ਸੋ ਜਿਸ ਹੱਕ ਦੇ ਲਈ ਅਸੀਂ ਇੰਨੀ ਜੱਦੋ-ਜਹਿਦ ਕੀਤੀ, ਅੱਜ ਉਸੇ ਨੂੰ ਲੈ ਕੇ ਅਸੀਂ ਅਵੇਅਰਨੈਸ ਕੈਂਪ ਲਗਾ ਰਹੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾਓ, ਜਿਹੜਾ ਤੁਹਾਡਾ ਹੱਕ ਹੈ ਇਹਨੂੰ ਇਸਤੇਮਾਲ ਕਰੋ। ਸੋ ਤੁਸੀਂ ਹੀ ਨਹੀਂ ਬਲਕਿ ਆਪਣੇ ਪਰਿਵਾਰ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਜਿੰਨੇ ਵੀ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਨਹੀਂ ਅਵੇਅਰ ਹੈਗੇ, ਉਹਨਾਂ ਸਾਰਿਆਂ ਨੂੰ ਅਵੇਅਰ ਕਰੀਏ। ਸੋ ਨਾਲ ਦੀ ਨਾਲ ਮੈਂ ਇਹ ਵੀ ਕਹਾਂਗੀ ਕਿ ਅੱਜ ਦੇ ਦਿਨ ਮੈਂ ਪਿਛਲੇ ਸਾਲ ਇੱਕ ਪੋਸਟ ਪਾਈ ਸੀ, ਜਿਹੜੀ ਅੱਜ ਮੈਨੂੰ ਸਵੇਰ ਮੈਮਰੀ ਸ਼ੋ ਹੋਈ, ਕਿ ਮਹਿਲਾ ਦਿਵਸ ਤੇ ਆਪਣੇ ਪਸੰਦੀਦਾ ਮਰਦਾਂ ਨੂੰ ਯਾਦ ਕਰਦੇ ਹਾਂ। ਉਹਦੇ ਵਿੱਚ ਮੈਂ ਲਿਖਿਆ ਸੀਗਾ ਵਿਲੀਅਮ ਬੈਂਟਿਕ ਤੇ ਰਾਜਾ ਰਾਮ ਮੋਹਨ ਰਾਏ ਦਾ ਮੈਂ ਜ਼ਿਕਰ ਕੀਤਾ ਸੀ, ਜਿਨ੍ਹਾਂ ਨੇ ਸਤੀ ਪ੍ਰਥਾ ਅਸੀਂ ਸਾਰਿਆਂ ਨੇ ਸੁਣੀ ਹੋਈ ਆ। ਦੁਨੀਆ ਦਾ ਸਭ ਤੋਂ, ਮੈਂ ਕਹਿੰਦੀ ਆ ਵੀ ਜੇ ਔਖੀ ਮੌਤ ਆ ਤਾਂ ਜਿੰਦਾ ਜਲ ਕੇ ਮਰਨਾ ਸਭ ਤੋਂ ਔਖੀ ਮੌਤ ਆ। ਸੋ ਉਸ ਨੂੰ ਖਤਮ ਕੀਤਾ ਸੀ ਰਾਜਾ ਰਾਮ ਮੋਹਨ ਰਾਏ ਤੇ ਵਿਲੀਅਮ ਬੈਂਟਿਕ ਨੇ। ਸੋ ਮੈਂ ਉਹਨਾਂ ਨੂੰ ਯਾਦ ਕੀਤਾ, ਮੈਨੂੰ ਬੜਾ ਚੰਗਾ ਲੱਗਾ ਵੀ ਕਿਸੇ ਨੇ ਇਸ ਇਹ ਹੰਭਲਾ ਮਾਰਿਆ, ਔਰਤਾਂ ਨੇ ਨਹੀਂ ਮਾਰਿਆ, ਆਦਮੀ ਨੇ ਮਾਰਿਆ। ਸੋ ਮੁਬਾਰਕਬਾਦ ਆਦਮੀਆਂ ਨੂੰ ਕਿ ਜਿਨ੍ਹਾਂ ਨੇ ਇੰਨਾ ਸੋਚਿਆ। ਅਹਿਸਾਨ ਨਹੀਂ ਆ ਸਾਡੇ ਸਿਰ, ਪਰ ਫਿਰ ਵੀ ਬਹੁਤ ਸੋਹਣੀ ਗੱਲ ਕੀਤੀ ਜੇ ਉਹਨਾਂ ਨੇ ਕੀਤੀ।
ਤੇ ਮੈਨੂੰ ਲੱਗਦਾ ਵੀ ਹੁਣ ਤਾਂ ਇੰਨੀਆਂ ਕੁ ਅਵੇਅਰ ਹੋ ਗਈਆਂ ਨੇ ਔਰਤਾਂ ਵੀ ਸਾਡੀ ਵਜ੍ਹਾ ਨਾਲ ਤਾਂ ਕੋਈ ਮਰਦ ਸਤੀ ਪ੍ਰਥਾ ਦਾ ਭਾਵੇਂ ਚਲਾ ਜਾਵੇ, ਸਤੀ ਹੋ ਜਾਏ, ਅਸੀਂ ਤਾਂ ਨਹੀਂ ਹੁੰਦੀਆਂ। ਨਹੀਂ ਹੁੰਦੀਆਂ ਨਾ? ਸਹੀ ਗੱਲ। ਹਾਂ, ਅਸੀਂ ਨਹੀਂ ਹੁੰਦੀਆਂ। ਹੁਣ ਇੰਨੀਆਂ ਜਾਗਰੂਕ ਤੇ ਅਸੀਂ ਹੋ ਹੀ ਗਈਆਂ। ਸੋ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ। ਤੇ ਜਿਸ ਤਰ੍ਹਾਂ ਮੈਮ ਚਾਰੂਮਿਤਾ ਜੀ ਨੇ ਬਹੁਤ ਸੋਹਣਾ ਬੋਲਿਆ ਤੇ ਸਰ ਨੇ।
ਅਸੀਂ ਇੱਕ ਇੱਕ ਗੱਲ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕਰਦੇ ਹਾਂ। ਜਦੋਂ ਇਹ ਪ੍ਰੋਗਰਾਮ ਦੀ ਸ਼ੁਰੂਆਤ 'ਚ ਹੀ ਮੈਂ ਗੱਲ ਕਹੀ ਸੀ ਕਿ ਆਪਾਂ ਕਹਿ ਦਿੰਦੇ ਹਾਂ ਜੀ, ਅੱਜ ਦੀ ਜੇ ਆਪਾਂ ਗੱਲ ਕਰੀ ਜਾਈਏ ਤੇ ਆਮ ਤੌਰ ਤੇ ਅਸੀਂ ਵੀ ਪ੍ਰਚਾਰ ਕਰਦੇ ਹਾਂ, ਕਿਉਂਕਿ ਸਾਡਾ ਕੰਮ ਪਬਲਿਸਿਟੀ ਹੈ। ਅਸੀਂ ਕਹਿੰਦੇ ਹਾਂ ਵੀ ਅੱਜ ਦਸ ਜ਼ਿਲ੍ਹਿਆਂ ਦੀ ਜਿਹੜੀ D C ਦੀ ਕਮਾਨ ਹੈਗੀ ਆ, ਉਹ ਸਾਡੇ ਲੇਡੀ ਆਫੀਸਰ ਦੇ ਕੋਲ ਹੈਗੀ ਆ, ਤੇ ਛੇ ਜ਼ਿਲ੍ਹਿਆਂ ਦੀ ਜਿਹੜੀ S S P ਦੀ ਕਮਾਨ ਹੈਗੀ ਆ, ਉਹ ਲੇਡੀਜ਼ ਦੇ ਹੱਥ ਹੈਗੀ ਆ। ਅਸੀਂ ਬੜੇ ਉਹਦੇ ਨਾਲ ਕਹਿੰਦੇ ਆ, ਬਹੁਤ ਅੱਛੀ ਗੱਲ ਹੈਗੀ ਆ, ਪਰ ਇਸ ਦੇ ਨਾਲ ਹੀ ਸਾਨੂੰ ਉਹ ਦੂਜਾ ਪੱਖ, ਜਿਹੜਾ ਇੱਕ ਸਿੱਕੇ ਦਾ ਦੂਸਰਾ ਪਾਸਾ ਹੈਗਾ, ਉਹ ਵੀ ਸਾਨੂੰ ਦੇਖਣ ਦੀ ਲੋੜ ਆ। ਵੀ ਜਿਹੜੇ ਮੈਂ ਦੂਜੀ ਗੱਲ ਵੀ ਮੈਂ ਇਹ ਗੱਲ ਕਹੀ ਸੀ ਕਿ ਸੱਠ ਤੋਂ ਪੈਂਹਠ ਪਰਸੈਂਟ ਜਿਹੜੇ ਕ੍ਰਾਈਮ ਨੇ, ਉਹ ਇਕੱਲੀਆਂ ਔਰਤਾਂ ਦੇ ਖਿਲਾਫ ਹੀ ਹੋ ਰਹੇ ਨੇ। ਸਾਨੂੰ ਉਹ ਪਾਸਾ ਦਰੁਸਤ ਕਰਨ ਦੀ ਲੋੜ ਆ। ਉਹ ਜੋ ਅਸੀਂ ਅਚੀਵ ਕਰ ਲਿਆ, ਉਹ ਸਾਡੀ ਇੱਕ ਅਚੀਵਮੈਂਟ ਹੈਗੀ ਆ, ਅਸੀਂ ਉਹਨੂੰ ਮੇਨਟੇਨ ਕਰਕੇ ਰੱਖਣਾ। ਸੋ ਜਿਸ ਤਰ੍ਹਾਂ ਹੁਣ ਮੈਮ ਨੇ ਵੀ ਕਿਹਾ ਕਿ ਔਰਤ ਨੂੰ ਔਰਤ ਦੀ ਦੁਸ਼ਮਣ ਮੰਨਿਆ ਜਾਂਦਾ, ਉਹ ਅਸੀਂ ਆਪ ਹੀ ਜਿਹੜੀ ਪ੍ਰਵਿਰਤੀ ਅਸੀਂ ਆਪ ਹੀ ਪੈਦਾ ਕੀਤੀ ਹੈ। ਹੁਣ ਆਪਾਂ ਗੱਲ ਕਰੀਏ ਲਿੰਗ ਅਨੁਪਾਤ ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ, ਮੈਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਸਾਡੇ ਜਿਹੜਾ ਲਿੰਗ ਅਨੁਪਾਤ ਸੀ ਇੱਕ ਹਜ਼ਾਰ ਮੁੰਡਿਆਂ ਦੇ ਮਗਰ ਸਾਡੀ ਅੱਠ ਸੌ ਪੈਂਹਠ ਗਿਣਤੀ ਸੀ, ਜਦ ਕਿ ਸਾਡੀ ਜਿਹੜੀ ਨੈਸ਼ਨਲ ਰੇਸ਼ੋ ਹੈਗੀ ਹੈ ਨੌ ਸੌ ਚਾਲੀ ਹੈ। ਅਸੀਂ ਨੈਸ਼ਨਲ ਰੇਸ਼ੋ ਤੋਂ ਪਿੱਛੇ ਸੀ ਤੇ ਹੁਣ ਤੁਸੀਂ ਦੇਖ ਲਓ, ਹੁਣ ਅਸੀਂ ਹੋਰ ਵੀ ਪਿੱਛੇ ਹੋ ਗਏ। ਮੈਂ ਹਲੇ ਅੰਕੜਾ ਬੋਲਣਾ ਨਹੀਂ ਚਾਹੁੰਦਾ, ਕਿਤੇ ਗਲਤ ਨਾ ਹੋ ਜਾਵਾਂ, ਪਰ ਉਹ ਮੈਂ ਅੱਜ ਵੀ ਅੱਜ ਵੀ ਡਾਟਾ ਦੇਖਿਆ ਸੀ ਕਿ ਉਹਦੇ ਵਿੱਚ ਅਸੀਂ ਪਿੱਛੇ ਜਾ ਰਹੇ। ਕਿਉਂ ਜਾ ਰਹੇ ਹਾਂ? ਇਹਦੇ ਵਿੱਚ ਵੀ ਔਰਤ ਤਾਂ ਮੈਂ ਕਹਿੰਦਾ ਜ਼ਿਆਦਾ ਕਸੂਰਵਾਰ ਹੈਗੀ ਆ ਇਹਦੇ ਵਿੱਚ, ਕਿਉਂਕਿ ਅਗਰ ਇੱਕ ਮਰਦ ਜੇ ਇਕੱਲਾ ਚਾਹੇ ਤਾਂ ਇਹ ਸੰਭਵ ਹੀ ਨਹੀਂ ਹੈਗਾ। ਔਰਤ ਦੀ ਉਹਨੂੰ ਸਹਿਮਤੀ ਲੈਣੀ ਪੈਂਦੀ ਆ, ਔਰਤ ਨੂੰ ਚਾਹੇ ਫਿਜ਼ੀਕਲੀ ਜਾਂ ਮੈਂਟਲੀ ਉਹਨੂੰ ਆਪਣੇ ਵੱਸ 'ਚ ਕਰਦਾ ਤੇ ਫਿਰ ਇਹ ਕੰਮ ਹੋ ਸਕਦਾ। ਸੋ ਕਿਰਪਾ ਕਰਕੇ ਆਪਾਂ ਇਸ ਦਿਸ਼ਾ ਵਿੱਚ ਵੀ ਜੋ ਜਿੱਥੇ ਜਿੱਥੇ ਵੀ ਅਸੀਂ ਲੈਕ ਕਰ ਰਹੇ ਹਾਂ, ਜਿੱਥੇ ਜਿੱਥੇ ਅਸੀਂ ਔਰਤਾਂ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰ ਸਕਦੇ ਹਾਂ, ਸਾਨੂੰ ਇਹ ਕੰਮ ਕਰਨਾ ਪਊਗਾ। ਸੋ ਬਹੁਤ ਬਹੁਤ ਧੰਨਵਾਦ।
ਮਹਿਲਾਵਾਂ ਲਈ ਬਹੁਤ ਹੀ ਇਤਿਹਾਸਿਕ ਦਿਨ ਹੈ, ਕਿਉਂਕਿ ਅਸੀਂ ਵਿਮਨਸ ਡੇ ਸੁਣਦੇ ਹਾਂ ਕਿ ਅਸੀਂ ਕਦੋਂ ਸਟਾਰਟ ਕੀਤਾ ਵਿਮਨ ਡੇ ਮਨਾਉਣਾ, ਕਿਉਂਕਿ ਅਸੀਂ ਆਪਣੇ ਵੋਟ ਦਾ ਅਧਿਕਾਰ ਮੰਗਿਆ ਸੀਗਾ। ਤਾਂ ਇਸ ਜਦੋਂ ਅਧਿਕਾਰ ਸਾਨੂੰ ਮਿਲ ਗਿਆ ਤਾਂ ਮਹਿਲਾਵਾਂ ਨੂੰ ਬਹੁਤ ਸਾਰੇ VOTING ਦੇ ਥਰੂ ਇਹੋ ਜਿਹੇ ਅਧਿਕਾਰ ਮਿਲਣੇ ਸ਼ੁਰੂ ਹੋ ਗਏ, ਜਿਸ ਜਿਸ ਦੇ ਨਾਲ ਉਹ ਮਰਦ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰਨ ਲੱਗ ਪਈਆਂ ਔਰ ਉੱਚੇ ਉੱਚੇ ਅਹੁਦਿਆਂ ਤੇ ਬੈਠ ਕੇ ਬਹੁਤ ਚੰਗੇ ਤਰੀਕੇ ਨਾਲ ਕੰਮ ਕਰ ਰਹੀਆਂ ਨੇ।
ਕੀ ਕਹਿਣਾ ਚਾਹੋਗੇ ਔਰਤਾਂ ਨੂੰ, ਜਿਹੜਾ ਪਹਿਲਾਂ ਪਰਦਾ ਪ੍ਰਥਾ ਸੀ, ਹੁਣ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਲੱਗਦਾ ਹੈ, ਕਿਉਂਕਿ ਸਤੀ ਪ੍ਰਥਾ, ਪਰਦਾ ਪ੍ਰਥਾ, ਬਹੁਤ ਸਾਰੀਆਂ ਪ੍ਰਥਾਵਾਂ ਸੀਗੀਆਂ ਜਿਹੜੀਆਂ ਕਿ ਸਾਡੇ ਸਮਾਜ ਦੇ ਵਿੱਚ ਚੱਲ ਰਹੀਆਂ ਸੀ।
ਉਹ ਤਾਂ ਹੁਣ ਆਪਾਂ ਉਹਨਾਂ ਬਾਰੇ ਤਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਮਰਦ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਔਰਤ ਅੱਗੇ ਵਧਣ ਲੱਗ ਪਈ ਹੈ। ਇਸ ਦੇ ਨਾਲ ਨਾਲ ਹੀ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਅੱਜ ਦੇ ਦਿਨ ਤੇ, ਨੋ ਡਾਊਟ ਕਿ ਮਹਿਲਾਵਾਂ ਨੂੰ ਬਹੁਤ ਸਾਰੇ ਅਧਿਕਾਰ ਮਿਲ ਗਏ ਨੇ, ਪਰ ਉਹ ਇਹਨਾਂ ਅਧਿਕਾਰਾਂ ਦਾ ਗਲਤ ਫਾਇਦਾ ਨਾ ਉਠਾਉਣ, ਕਿਉਂਕਿ ਅਸੀਂ ਅਧਿਕਾਰ ਲਏ ਆਪਣੀ ਪ੍ਰੋਗਰੈਸ ਕਰਨ ਲਈ, ਆਪਣੇ ਆਪ ਨੂੰ ਉੱਚਾ ਚੁੱਕਣ ਲਈ, ਨਾ ਕਿ ਅਸੀਂ ਇਹ ਸੋਚੀਏ ਕਿ ਅਸੀਂ ਇਹਨਾਂ ਅਧਿਕਾਰਾਂ ਦੀ ਦੁਰਵਰਤੋਂ ਕਰਕੇ ਮਰਦਾਂ ਨੂੰ ਆਪਾਂ ਥੱਲੇ ਲਾਉਣਾ ਆ ਜਾਂ ਉਹਨਾਂ ਨੂੰ ਪਿੱਛੇ ਕਰਨਾ ਹੈ।
ਔਰਤ ਅੱਜ ਵੀ ਪਿਸ ਰਹੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਾਰ ਕਰਦੀ ਹੈ, ਫਿਰ ਵੀ ਉਹਨੂੰ ਉੱਦਾਂ ਹੀ ਦੇਖਿਆ ਜਾਂਦਾ।
ਨਹੀਂ ਜੀ, ਇਹਦੇ 'ਚ ਪਿਸਣ ਵਾਲੀ ਕੋਈ ਗੱਲ ਨਹੀਂ ਹੈ। ਜੇ ਅਸੀਂ ਆਪਣੀ ਅਵੇਅਰਨੈਸ ਨਾਲ ਜੇ ਅਧਿਕਾਰ ਲਏ ਨੇ, ਪੜ੍ਹ ਲਿਖ ਕੇ ਕਿਸੇ ਅਹੁਦਿਆਂ ਤੇ ਪਹੁੰਚੇ ਹਾਂ, ਤਾਂ ਉਹ ਕੰਮ ਕਰਨ ਨੂੰ ਅਸੀਂ ਪਿਸਣਾ ਨਾ ਸਮਝੀਏ, ਕਿਉਂਕਿ ਕੰਮ ਕਰਨਾ ਜਿਹੜਾ ਹੈ ਉਹ ਮਨੁੱਖ ਦਾ ਇੱਕ ਫਰਜ਼ ਬਣਦਾ ਹੈ। ਜਿਹੜੀਆਂ ਔਰਤਾਂ ਕੰਮ ਕਾਰ ਕਰਕੇ ਘਰ ਵਿੱਚ ਪੈਸੇ ਲੈ ਕੇ ਆਉਂਦੀਆਂ ਨੇ, ਉਹਨਾਂ ਦੇ ਪਰਿਵਾਰ ਚੱਲਦੇ ਨੇ, ਆਪਣੇ ਹਸਬੈਂਡ ਦੀ ਹੈਲਪ ਕਰਦੀਆਂ ਨੇ, ਤਾਂ ਆਪਾਂ ਇਹਨੂੰ ਇੱਕ ਪੋਜ਼ੀਟਿਵ ਤਰੀਕੇ ਨਾਲ ਲਈਏ ਕਿ ਔਰਤਾਂ ਇਸ ਕਾਬਲ ਹੋ ਗਈਆਂ ਨੇ ਕਿ ਉਹ ਆਪਣੇ ਜਿਹੜਾ ਪਰਿਵਾਰ ਹੈ ਉਹਦੇ ਵਿੱਚ ਚਾਹੇ ਫਾਈਨੈਂਸ਼ਲੀ ਹੈ, ਚਾਹੇ ਕਿਵੇਂ ਵੀ, ਉਹ ਹੈਲਪ ਕਰ ਸਕਦੀਆਂ ਨੇ।
ਮਹਿਲਾ ਦਿਵਸ ਅੱਜ ਮਨਾ ਰਹੇ ਹੈਗੇ ਆ ਜੀ।
ਜੀ।
ਅਹ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ ਜੀ।
ਤੇ ਆਪਣੀਆਂ ਭੈਣਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ ਅੱਜ ਦੇ ਦਿਨ?
ਸਭ ਤੋਂ ਪਹਿਲਾਂ ਤਾਂ ਦੁਨੀਆ ਭਰ ਦੇ ਵਿੱਚ ਸਾਰੀਆਂ ਔਰਤਾਂ ਨੂੰ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਸੇਜ ਸਿਰਫ ਇਹ ਆ, ਸਲਾਹ ਹੈ ਕਿ ਔਰਤ ਹੋਣ ਦੇ ਨਾਤੇ ਕਿਸੇ ਦੂਸਰੀ ਔਰਤ ਜੇ ਕੋਈ ਕਿਸੇ ਵੀ ਫੀਲਡ ਦੇ ਵਿੱਚ ਤਰੱਕੀ ਕਰਦੀ ਆ ਤਾਂ ਉਹਨੂੰ ਸਲਾਹਿਆ ਜਾਵੇ, ਨਾ ਕਿ ਨਿੰਦਿਆ ਜਾਵੇ, ਨਾ ਕਿ ਉਹਦੀ ਲੈਗ ਪੁਲਿੰਗ ਕੀਤੀ ਜਾਵੇ। ਸੋ ਔਰਤ ਹੋਣ ਦੇ ਨਾਤੇ ਜਿਹੜਾ ਇਹ ਟੈਗ ਮਿਲਿਆ ਹੋਇਆ ਨਾ ਵੀ ਔਰਤ ਹੀ ਔਰਤ ਦੀ ਦੁਸ਼ਮਣ ਆ, ਸੋ ਇਹ ਅਸੀਂ ਹੀ ਲਾਉਣਾ ਆ। ਸੋ ਅੱਜ ਦੀਆਂ ਔਰਤਾਂ ਬਹੁਤ ਪੜ੍ਹ ਲਿਖ ਗਈਆਂ, ਬਹੁਤ ਅਵੇਅਰ ਹੋ ਗਈਆਂ, ਸੋ ਮੈਂ ਚਾਹੁੰਦੀ ਹਾਂ ਵੀ ਉਹ ਇਸ ਚੀਜ਼ ਨੂੰ ਛੱਡ ਦੇਣ।
ਅਸੀਂ ਇਹ ਦੇ- ਮਹਿਸੂਸ ਨਹੀਂ ਕਰ ਰਹੇ ਜੀ ਵੀ ਅਹ, ਜਿਹੜੇ ਸੰਯੁਕਤ ਪਰਿਵਾਰ ਹੈਗੇ ਨੇ, ਉਹ ਹੁਣ ਟੁੱਟਦੇ ਜਾ ਰਹੇ ਨੇ ਔਰ ਉਹਨਾਂ ਨੂੰ ਮਹਿਲਾਵਾਂ ਹੀ ਫਿਰ ਇਕੱਠਾ ਕਰ ਸਕਦੀਆਂ ਨੇ।
ਜੀ, ਜੀ। ਆ ਦੇਖੋ, ਚੇਂਜ ਆ ਜਿਹੜਾ ਨਾ ਉਹ ਪ੍ਰਕਿਰਤੀ ਦਾ ਨਿਯਮ ਆ। ਸਮੇਂ-ਸਮੇਂ ਦੇ ਹਿਸਾਬ ਨਾਲ ਬਹੁਤ ਕੁਝ ਚੇਂਜਸ, ਨਵੀਆਂ ਚੀਜ਼ਾਂ ਆ ਜਾਂਦੀਆਂ, ਉਹ ਆਪਣੇ ਨਾਲ ਬੁਰਾਈਆਂ ਤੇ ਅੱਛਾਈਆਂ ਦੋਨੋਂ ਲੈ ਕੇ ਆਉਂਦੀਆਂ। ਹੋ ਨਾ ਹੋ ਇੱਕ ਦਿਨ ਇਹ ਦੁਬਾਰਾ ਹੋ ਜਾਣਾ ਹੈ ਜੀ। ਦੁਬਾਰਾ ਪਾਰਟੀਆਂ ਦੇ ਨਹੀਂ ਗੱਠਜੋੜ ਹੋ ਜਾਂਦੇ, ਇਹ ਵੀ ਪੋਸੀਬਿਲਿਟੀ ਪੂਰੀ ਬਣੀ ਹੋਈ ਹੈ ਵੀ ਇਸ ਤਰ੍ਹਾਂ ਵੀ ਹੋਏਗਾ।
ਕੀ ਮੈਸੇਜ ਦੇ ਰਹੇ ਤੁਸੀਂ?
ਮੈਂ ਬਸ ਇਹੀ, ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਵੀ ਔਰਤ ਹੋਣ ਦੇ ਨਾਤੇ ਜੇ ਕੋਈ ਔਰਤ ਕਿਸੇ ਫੀਲਡ ਦੇ ਵਿੱਚ ਤਰੱਕੀ ਕਰਦੀ ਹੈ, ਤੁਸੀਂ ਖੁਦ ਮਹਿਸੂਸ ਕਰਦੇ ਹੋ ਵੀ ਉਹ ਪਹਿਲਾਂ ਪਰਿਵਾਰ ਦਾ ਆਪਦੇ ਦਾ ਵਿਰੋਧ ਝੱਲਦੀ ਹੈ, ਫਿਰ ਸਮਾਜ ਦਾ, ਫਿਰ ਕਿਤੇ ਜਾ ਕੇ ਉਹ ਤਰੱਕੀ ਕਰਦੀ ਹੈ। ਤੇ ਜੇ ਉਹਦੀ ਤਰੱਕੀ ਨੂੰ ਅਸੀਂ ਔਰਤ ਹੋਣ ਦੇ ਨਾਤੇ ਇਸ ਤਰ੍ਹਾਂ ਦੀਆਂ ਨਜ਼ਰਾਂ ਨਾਲ ਦੇਖਾਂਗੇ ਤਾਂ ਸਾਡੇ ਲਈ ਬਹੁਤ ਮਾੜੀ ਗੱਲ ਆ। ਸੋ ਔਰਤ ਹੋਣ ਦੇ ਨਾਤੇ ਦੂਜੀ ਔਰਤ ਦੀ ਤਰੱਕੀ ਤੇ ਖੁਸ਼ੀ ਮਹਿਸੂਸ ਕਰੋ
ਪਹਿਲਾਂ ਦੀ ਔਰਤ ਤੇ ਹੁਣ ਤੇ ਔਰਤ 'ਚ ਕਿਵੇਂ ਫਰਕ ਹੈ? ਪਹਿਲਾਂ ਪਰ- ਪਰਦਾ ਪ੍ਰਥਾ ਸੀ, ਹੁਣ ਕੀ ਅੰਤਰ ਹੈ?
ਜੀ।
ਅ, ਮੈਂ ਨਾ ਮੇਰੀ ਫੇਸਬੁੱਕ ਤੇ ਨਾ ਮੈਮਰੀ ਸ਼ੋ ਹੋਈ ਅੱਜ ਸੁਬਹ ਹੀ ਕਿ ਅ, ਮੈਂ ਪਾਇਆ ਹੋਇਆ ਸੀਗਾ ਕਿ ਮਹਿਲਾ ਦਿਵਸ ਤੇ ਆਪਣੇ ਪਸੰਦੀਦਾ ਮਰਦਾਂ ਨੂੰ ਯਾਦ ਕਰਦੇ ਹਾਂ। ਉਹਦੇ ਵਿੱਚ ਵਿਲੀਅਮ ਬੈਂਟਿਕ ਤੇ ਰਾਜਾ ਰਾਮ ਮੋਹਨ ਰਾਏ ਦੀ ਗੱਲ ਕੀਤੀ ਸੀ, ਜਿਨ੍ਹਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ। ਘੁੰਡ ਪ੍ਰਥਾ, ਪਰਦਾ ਪ੍ਰਥਾ ਤਾਂ ਬਹੁਤ ਚਲੋ ਆ ਹੁਣੇ ਜਿਹੀ ਸਾਡੇ ਦੇਖਦਿਆਂ ਦੀਆਂ ਹੀ ਗੱਲਾਂ ਨੇ ਜਿਹੜੇ ਖਤਮ ਹੋਏ ਆ। ਸਤੀ ਪ੍ਰਥਾ ਸੋਚਣ ਵਾਲੀ ਗੱਲ ਆ ਕਿ ਇੱਕ ਇਨਸਾਨ ਨੂੰ ਜਿੰਦਾ ਜਲਾ ਦੇਣਾ, ਇੱਕ ਸਿਰਫ ਜਿਹੜੀਆਂ ਆਹ ਬੇਲੋੜੇ ਜਿਹੜੇ ਸਾਡੇ ਰਿਵਾਜ ਸੀਗੇ ਉਹ ਖਤਮ ਹੋ ਗਏ। ਮੈਨੂੰ ਤਾਂ ਅ, ਅਕਸਰ ਹੀ ਸੁਣਦੇ ਆ ਕਿ ਹੁਣ ਕਲਯੁਗ ਆ, ਮੈਨੂੰ ਤਾਂ ਲੱਗਦਾ ਵੀ ਸਤਯੁਗ ਆ ਸਾਡੇ ਲਈ ਤਾਂ ਹੈ। ਮੇਰੀ ਬੇਟੀ ਆ, ਮੈਂ ਇੱਕ ਬੇਟੀ ਦੀ ਮਾਂ ਹੈ, ਮੈਂ ਉਹਦੇ ਪੈਦਾ ਹੋਣ ਤੇ ਰੋਈ ਨਹੀਂ, ਮੈਂ ਉਹਦੇ ਪੈਦਾ ਹੋਣ ਤੇ ਖੁਸ਼ੀ ਮਨਾਈ। ਸੋ ਮੈਂ ਕਿਵੇਂ ਕਹਿ ਦੂੰਗੀ ਜਦੋਂ ਮੈਂ ਅ, ਮੈਨੂੰ ਲੱਗੇ ਵੀ ਇੱਕ ਔਰਤ ਸੁਰੱਖਿਅਤ ਆ ਜਿਸ ਫੀਲਡ ਦੇ ਵਿੱਚ, ਜਿਸ ਖੇਤਰ ਦੇ ਵਿੱਚ, ਉਹ ਸਾਡੇ ਲਈ ਸਤਯੁਗ ਆ।
ਅੱਜ ਪਹਿਲਾਂ ਤਾਂ ਜਿਹੜਾ ਵਿਮਨਸ ਡੇ ਅੱਠ ਮਾਰਚ ਮਨਾਇਆ ਜਾ ਰਿਹਾ, ਉਹਦੇ ਲਈ ਜੇ ਮੈਂ ਸਾਰੀਆਂ ਜਿਹੜੀਆਂ ਲੇਡੀਜ਼ ਹੈਗੀਆਂ ਪਲੱਸ ਜਿਹੜੇ ਉਹਨਾਂ ਦੀ ਲਾਈਫ 'ਚ ਬੰਦੇ ਹੈਗੇ ਆ, ਉਹਨਾਂ ਨੂੰ ਸਭ ਨੂੰ ਹੈਪੀ ਵਿਮਨਸ ਡੇ। ਤੇ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਪੈਦਾ ਹੁੰਦੀ ਹੈ ਤਾਂ ਦੋ ਕੁਲਾਂ ਦੀ ਜ਼ਿੰਮੇਵਾਰੀ ਪੈ ਜਾਂਦੀ ਹੈ, ਮੇਰੇ ਖਿਆਲ ਅੱਜ ਤੋਂ ਦਸ ਕੁ ਸਾਲ ਬਾਅਦ ਇਹ ਜਿਹੜਾ ਵਿਆਹ ਵਾਲਾ ਇੰਸਟੀਟਿਊਸ਼ਨ ਹੈ ਸ਼ਾਇਦ ਥੋੜ੍ਹਾ ਬਹੁਤਾ ਜਿਹੜਾ ਹੈਗਾ ਕਾਫੀ ਡਿਲੂਟ ਹੋ ਜਾਊਗਾ। ਹੁਣ ਇਸ ਟਾਈਮ ਵੀ ਕਾਫੀ ਕੁੜੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀਆਂ ਆਪਣੀ ਮਰਜ਼ੀ ਨਾਲ ਜਿਹੜਾ ਹੈਗਾ ਉਹ ਵਿਆਹ ਨਹੀਂ ਕਰਵਾ ਰਹੀਆਂ। ਤੇ ਇਸ ਕਰਕੇ ਮੈਂ ਕਹੂੰਗੀ ਕਿ ਜਿਹੜੀ ਆਪਣੀ ਕੁੜੀ ਹੈਗੀ ਆ ਉਹਨੂੰ ਸ਼ੁਰੂ ਤੋਂ ਜਿਹੜਾ ਹੈਗਾ, ਇਹ ਇੱਕ ਚੀਜ਼ ਹੁੰਦੀ ਹੈ ਕਿ ਸੈਟਲ ਕਰਨਾ। ਸੈਟਲ ਕਰਨਾ ਉਹ ਨਹੀਂ ਹੁੰਦਾ ਕਿ ਸੈਟਲ ਕਰਤੀ ਇਹਦਾ ਮਤਲਬ ਵਿਆਹਤੀ। ਸੈਟਲ ਕਰਨਾ ਮਤਲਬ ਇਹ ਹੁੰਦਾ ਹੈ ਕਿ ਉਹਨੂੰ ਚੰਗੀ ਐਜੂਕੇਸ਼ਨ ਦੇ ਕੇ ਅਸੀਂ ਉਹਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣਾਤਾ, ਤਾਂ ਕਿ ਉਹ ਆਪਣਾ ਡਿਸੀਜਨ, ਚਾਹੇ ਉਹਨੇ ਵਿਆਹ ਕਰਨਾ ਹੈ ਚਾਹੇ ਨਹੀਂ ਕਰਨਾ, ਜ਼ਿੰਮੇਵਾਰੀ ਲੈਣੀ ਹੈ ਨਹੀਂ ਲੈਣੀ, ਉਹ ਆਪਣਾ ਡਿਸੀਜਨ ਆਪੇ ਲੈ ਸਕੇ।
ਅ, ਮੈਂ ਮੈਂ ਕਿਹਾ ਜਾਂਦਾ ਵੀ ਜਦੋਂ ਲੜਕੀ ਅਨਮੈਰਿਡ ਹੈ ਤਾਂ ਜੇ ਉਹਨੂੰ ਜੌਬ ਮਿਲਦੀ ਤਾਂ ਉਹ ਪੇਕਿਆਂ ਦਾ ਸਹਾਰਾ ਬਣਦੀ ਹੈ ਔਰ ਮੈਰਿਜ ਤੋਂ ਬਾਅਦ ਸਸੁਰਾਲ ਦਾ ਸਹਾਰਾ ਬਣ ਜਾਂਦੀ ਹੈ।
ਸਹਾਰਾ ਦੇਖੋ ਇਹ ਹੈ ਕਿ ਗੱਲ ਉੱਥੇ ਹੀ ਆਉਂਦੀ ਹੈ ਕਿ ਫਾਈਨੈਂਸ਼ੀਅਲ ਇੰਡੀਪੈਂਡੈਂਸ ਹੈਗੀ ਹੈ ਜੇ ਉਹਦੇ ਕੋਲ, ਜੇ ਉਹਨੂੰ ਲੱਗਦਾ ਹੈ ਕਿ ਉਹ ਆਪਣੀ ਸੈਲਰੀ ਚੋਂ ਜਾਂ ਜੋ ਵੀ ਉਹਨੂੰ ਮਿਲ ਰਿਹਾ, ਜੋ ਵੀ ਉਹ ਕਮਾ ਰਹੀ ਹੈ ਐਜ਼ ਅ ਬਿਜ਼ਨਸ ਜਾਂ ਐਜ਼ ਅ ਸੈਲਰੀ, ਉਹ ਜੇ ਉਹਨੂੰ ਕੰਟਰੀਬਿਊਟ ਕਰ ਸਕਦੀ ਹੈ ਤਾਂ ਕਰੇ। ਗੱਲ ਉੱਥੇ ਹੀ ਆਉਂਦੀ ਹੈ ਕਿ ਆਪਣਾ ਡਿਸੀਜਨ ਲੈਣ ਦੀ। ਜੇ ਉਹਨੂੰ ਲੱਗਦਾ ਹੈ ਕਿ ਮੈਂ ਆਪਣਾ ਗੁਜ਼ਾਰਾ ਕਰਕੇ ਤੇ ਨਾਲ ਆਪਣੀ ਫੈਮਿਲੀ ਨੂੰ ਵੀ ਸਪੋਰਟ ਕਰ ਸਕਦੀ ਹਾਂ ਤਾਂ ਉਹ ਕਰੇ। ਪਰ ਜੇ ਉਹਨੂੰ ਲੱਗਦਾ ਹੈ ਕਿ ਨਹੀਂ, ਮੈਂ ਆਪਣੀ ਸੈਲਰੀ ਨਾਲ ਆਪਣੀ ਆਪਣੇ ਆਪ ਨੂੰ ਹੀ ਸਪੋਰਟ ਕਰ ਕਰ ਸਕਦੀ ਹਾਂ, ਮੈਂ ਆਪਣੀ ਫੈਮਿਲੀ ਵਿੱਚ ਕੰਟਰੀਬਿਊਟ ਨਹੀਂ ਕਰ ਸਕਦੀ, ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਜਿਹੜੀ ਰਿਸਪੌਂਸਿਬਿਲਟੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਮਜਬੂਰੀ ਹੈ ਜਿਹੜੀ ਇੱਕ ਔਰਤ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਕੰਟਰੀਬਿਊਟ ਕਰਨਾ ਹੀ ਕਰਨਾ ਹੈ।
ਅੱਜ ਦੀ ਡੇਟ 'ਚ ਵੀ ਕਈ ਵੂਮਨਸ ਨੂੰ ਉਹਨਾਂ ਦੇ ਮ- ਬਣਦੇ ਹੱਕ ਨਹੀਂ ਦਿੱਤੇ ਜਾਂਦੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਗੱਲ ਇਹੀ ਹੈ ਕਿ ਬਣਦੇ ਹੱਕ ਇਸੇ ਕਰਕੇ ਨਹੀਂ ਦਿੱਤੇ ਜਾਂਦੇ ਕਿਉਂਕਿ ਅਸੀਂ ਆਪ ਆਪਣੇ ਹੱਕਾਂ ਲਈ ਅਵੇਅਰ ਨਹੀਂ ਹੈਗੇ। ਜਦੋਂ ਆਪਾਂ ਕਨਸਟੀਟਿਊਸ਼ਨ ਦੀ ਗੱਲ ਕਰਦੇ ਹਾਂ ਜਾਂ ਅਸੀਂ ਕਿਸੇ ਲਾਅ ਦੀ ਗੱਲ ਕਰਦੇ ਹਾਂ ਤਾਂ ਅਸੀਂ ਇਹ ਗੱਲ ਕਰਦੇ ਹਾਂ ਕਿ ਸਾਡੇ ਹੱਕ ਹੈਗੇ ਆ, ਹੱਕ ਹੈਗੇ ਆ, ਪਰ ਅਸੀਂ ਆਪਣੀ ਡਿਊਟੀ ਦੀ ਗੱਲ ਨਹੀਂ ਕਰਦੇ। ਸਾਡੀ ਇੱਕ ਦੂਜੇ ਦੇ ਪ੍ਰਤੀ ਡਿਊਟੀ ਹੈਗੀ ਹੈ, ਫੀਮੇਲ ਦੀ ਇੱਕ ਫੀਮੇਲ ਦੇ ਪ੍ਰਤੀ ਡਿਊਟੀ ਹੈਗੀ ਹੈ। ਜੇ ਅਸੀਂ ਘਰ 'ਚ ਗੱਲ ਕਰੀਏ ਤਾਂ ਜੇ ਅਸੀਂ ਘਰ 'ਚ ਰਹਿਣ ਵਾਲੀਆਂ ਫੀਮੇਲਸ ਦੀ ਗੱਲ ਕਰੀਏ, ਜਿਹੜੀਆਂ ਬਾਹਰ ਨਿਕਲ ਜਾਂਦੀਆਂ ਉਹ ਹੋ ਸਕਦਾ ਆਪਣੇ ਹੱਕ ਜਿਹੜੇ ਹੈਗੇ ਆ ਉਹ ਲੈ ਵੀ ਲੈਂਦੀਆਂ, ਪਰ ਜਿਹੜੀਆਂ ਅੰਦਰ ਰਹਿੰਦੀਆਂ ਨੇ ਉਹ ਇੱਕ ਦੂਜੇ ਨਾਲ ਹੀ ਲੜਦੀਆਂ ਰਹਿੰਦੀਆਂ। ਜਿਸ ਤਰ੍ਹਾਂ ਨਾਲ ਮੈਂ ਕਿਹਾ ਹੈਗਾ ਕਿ ਇੱਕ ਦੂਜੇ ਦੇ ਤੁਸੀਂ ਤਾਜ ਪਾਏ ਹੋਏ ਨੇ, ਉਹ ਸਾਰੇ ਤਾਜ ਤੁਸੀਂ ਆਪ ਹੀ ਐਡਜਸਟ ਕਰਨੇ ਨੇ, ਉਹ ਕੋਈ ਆਊਗਾ ਨਹੀਂ ਐਡਜਸਟ ਕਰਨ। ਆਪਣੇ ਆਪ ਦੀ ਜਿਹੜੀ